ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ ਸਾਰਿਆਂ ਦਾ, ਠੀਕ ਠਾਕ? ਲਓ ਜੀ ਮਿੱਤਰੋ, ਆਏ ਸੀ ਖੇਤ ਜੰਡੀ ਵਾਲੇ ਪੱਠੇ ਵੱਢਣ। ਪੱਠੇ ਵੱਢਣ ਆਏ ਸੀਗੇ। ਛੋਟੂ ਆਉਂਦਾ ਰੇੜਾ ਲੈ ਕੇ, ਮੈਂ ਸਾਈਕਲ ਤੇ ਆ ਗਿਆ ਜੀ। ਲਾਈਟ ਚੱਲੀ ਜਾਂਦੀ ਆ। ਲਾਈਟ ਕੱਲ੍ਹ ਆਈ ਨਹੀਂ, ਕੱਲ੍ਹ ਹਵਾ ਚੱਲ ਕੇ ਥੋੜ੍ਹੀ ਜਿਹੀ ਖਰਾਬ ਸੀਗੀ ਲਾਈਟ, ਅੱਜ ਹੁਣ ਚੱਲੀ ਆ। ਬਾਜਰੇ ਨੂੰ ਪਾਣੀ ਲਾਉਣਾ ਲਾ ਤਾ। ਆਹ ਦੇਖੋ ਜੀ, ਪਹਿਲਾਂ ਹੋ ਗਿਆ ਜੀ, ਉਹ ਮੱਕੀ ਦੇ ਨਾਲ ਬੀਜੀ ਹੋਈ ਆ, ਚਰੀ ਸੀਗੀ, ਪਤਾ ਨਹੀਂ ਕਿਹੋ ਜਿਹਾ ਬੀਜ ਦਿੱਤਾ, ਦੇਖੋ ਹੋਇਆ ਹੀ ਨਹੀਂ, ਹਰਾ ਹੀ ਨਹੀਂ ਹੋਇਆ। ਬਹੁਤ ਰੇਹ ਪਾਤਾ, ਸਪਰੇਆਂ ਵੀ ਕਰਤੀਆਂ ਦੋ, ਪਤਾ ਨਹੀਂ ਕੀ ਚੱਕਰ ਪਿਆ ਜੀ। ਆਹ ਬਾਜਰਾ ਬੀਜ ਕੇ ਗਏ ਸੀਗੇ ਉਦੋਂ, ਬਾਜਰਾ ਨੂੰ ਪਹਿਲਾ ਪਾਣੀ ਲੱਗ ਗਿਆ ਤੇ ਹੁਣ ਪਾਣੀ ਲੱਗ ਗਿਆ ਤੇ ਉਦੋਂ ਬਾਅਦ ਚ ਪਾ ਕੇ ਰੇਹ ਰੂਹ ਇਹਦੇ, ਫਿਰ ਇਹਨੂੰ ਕਰਾਂਗੇ। ਉੱਧਰ ਵੀ ਪੱਠੇ ਬੀਜ ਤੇ ਬੇਰੀਆਂ ਵੱਲ, ਪਿੰਡ ਵੀ ਬੀਜਿਆ ਹੋਇਆ। ਬਾਬੇ ਦੀ ਕਿਰਪਾ ਨਾਲ ਪੱਠੇ ਤੇ ਕੀ ਬਹੁਤ ਆ। ਤੇ ਬਾਕੀ ਪਾਣੀ ਪੂਣੀ ਟਾਈਮ ਨਾਲ ਲੱਗੀ ਜਾਵੇ ਤਾਂ ਪੱਠੇ ਵਧੀਆ ਹੋ ਜਾਂਦੇ ਆ। ਬਾਜਰਾ ਕੱਢ ਜਾਂਦਾ ਹਜੇ ਜੀ 5-7 ਦਿਨ। ਮੱਕੀ ਹੋ ਗਈ, ਚਰੀ ਹੋ ਗਈ, ਇਹ ਤਾਂ 3-4 ਦਿਨ ਹੀ ਕੱਢਦੀ ਹੈ, ਬਸ ਸੁੱਕਣ ਲੱਗ ਜਾਂਦੀ ਜੇ ਤੇਜ਼ ਧੁੱਪ ਪਈ ਜਾਵੇ। ਕੱਲ੍ਹ ਵੀ ਗਰਮੀ ਬਹੁਤ ਜ਼ਿਆਦਾ ਸੀਗੀ। ਮੱਕੀ ਵੀ ਆਪਣੀ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਵਾ। ਕਿਉਂਕਿ ਤੂੰ ਛੱਲੀ ਹਜੇ ਮੋਟੀ ਘੱਟ ਆ, ਹੋਈ ਜਾਂਦੀ ਆ ਊਂ ਤਾਂ। ਤੇ ਛੋਟੂ ਹੁੰਦਾ ਰੇੜੇ ਲੈ ਕੇ, ਵੱਢਦੇ ਆ ਪੱਠੇ ਫਿਰ। ਆਪਣਾ ਲਾਇਆ ਸਮਾਨ, ਭਿੰਡੀ, ਕਰੇਲੇ, ਕੱਦੂ, ਚੱਪਣ ਕੱਦੂ, ਹੋਰ ਲਟਰਨ ਪਟਰਨ ਸਾਰਾ ਲਾਇਆ ਹੋਇਆ ਇੱਥੇ। ਗੋਡੀ ਕਰਤੀ ਇਹਦੀ। ਤੇ ਛੱਲੀ ਤੁਹਾਨੂੰ ਦਿਖਾਉਂਦੇ ਆ ਜੀ। ਛੱਲੀ ਵਧੀਆ ਬਣੀ ਹੋਈ ਆ ਬਾਬੇ ਦੀ ਕਿਰਪਾ ਨਾਲ। ਦੁੱਧ ਆ ਨਿਰਾ ਜੀ। ਇੱਕ ਉੱਤੇ ਨਾ ਸੁੰਡੀ ਜਿਹੀ ਬਹੁਤ ਪੈਂਦੀ ਹੈ ਜੀ ਇਹਦੇ ਉੱਤੇ ਤੇ ਬੋਦੀਆਂ ਦੇ ਵਿੱਚ। ਤੇ ਪਾਣੀ ਚੱਲੀ ਜਾਂਦਾ ਮੱਕੀ ਨੂੰ। ਆ ਦੋ ਦਿਨ ਲਾਈਟ ਨਹੀਂ, ਖਰਾਬ ਹੋ ਗਈ ਕਰਕੇ ਥੋੜ੍ਹਾ ਜਿਹਾ ਔੜ ਜਿਹੀ ਚ ਆ ਗਿਆ। ਤੇ ਪੱਠੇ ਵੱਢਦੇ ਆ ਜੀ ਹੁਣ, ਪੱਠੇ ਵੱਢ ਕੇ ਫਿਰ ਮਿਲਦੇ ਆ ਜੀ ਆਪਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਵੀਡੀਓ ਦੇਖ ਕੇ ਤੇ ਲਾਈਕ ਕਰ ਦਿਆ ਕਰੋ। ਚਲੋ ਠੀਕ ਆ ਜੀ, ਮਿਲਦੇ ਆ ਫਿਰ, ਪੱਠੇ ਵੱਢ ਲਈਏ। ਹਾਂਜੀ, ਵੱਢਤੇ ਜੀ ਪੱਠੇ। ਛੋਟੂ ਲੱਦਣ ਲੱਗ ਗਿਆ ਸੀਗਾ।
ਭਰੀਆਂ ਤਾਂ ਵੱਢਦੇ ਨੇ ਚਾਰ ਕੀ, ਆਪਾਂ ਬਾਹਲੇ ਨਹੀਂ ਵੱਢਦੇ। ਪੱਠੇ ਹਜੇ ਹੈ ਨਹੀਂ ਗੇ ਜੀ, ਆਹੀ ਆ ਮਗਰ ਆਪਣੇ ਕੋਲੇ, ਮਗਰ ਹਜੇ ਛੋਟੇ ਆ, ਕਿਉਂਕਿ ਬਾਬੇ ਦੀ ਕਿਰਪਾ ਨਾਲ ਪੱਠਿਆਂ ਦੇ ਵੀ 1.5 ਕਿੱਲੇ ਦੇ ਨੇੜੇ ਹੋਣਾ ਕੰਮ। ਪੈਂਟ ਵਾਲਾ ਕਿੱਲਾ ਵੀ ਆਪਾਂ ਛਡਾ ਲਿਆ ਸੀਗਾ ਚਾਚੇ ਤੋਂ, ਉਹ ਤੇ ਪੱਠੇ ਤੇ ਹਰ ਹਰ ਕਰਤਾ, ਅੱਧਾ ਕਿੱਲਾ ਪੱਠਿਆਂ ਦਾ, ਅੱਧਾ ਹਰ ਹਰ ਦਾ। ਤੇ ਕਿੱਲਾ ਆਪਣਾ ਉਹ ਬੇਰੀਆਂ ਵਾਲਾ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਉੱਧਰ ਬੀਜਿਆ ਅੱਧਾ ਕਿੱਲਾ, ਅੱਧਾ ਕਿੱਲਾ ਰੱਖ ਲਏ ਹਜੇ। ਤੇ ਛੋਟੂ ਲੱਦੀ ਜਾਂਦਾ, ਥੋੜ੍ਹੇ ਜਿਹੇ ਰਹਿ ਗਏ, ਥੋੜ੍ਹੇ ਹੋਰ ਵੱਢ ਲਈਏ। ਤੇ ਚਲੋ ਠੀਕ ਆ ਜੀ। ਹਾਂਜੀ, ਪੱਠੇ ਬੀਜੇ ਆ, ਪੱਠੇ ਵੱਢੇ ਆਏ ਸੀਗੇ ਤੇ ਪੱਠਿਆਂ 'ਚ ਵੱਟ ਪਾਉਣੀ ਆ ਜੀ, ਕੱਲ੍ਹ ਬੀਜ ਕੇ ਗਏ ਜਿਹੜੇ। ਤੇ ਹੱਥਾਂ ਵਾਲੇ ਜਿੰਦੇ ਨੇ ਪਾ ਦਿੰਦੇ ਆ ਜੀ, ਉੱਥੇ ਟਰੈਕਟਰ ਭਜਾਈ ਫਿਰਾਂਗੇ। ਮੱਕੀ ਨੂੰ ਚੱਲਦਾ ਪਾਣੀ ਜ਼ੋਰਾਂ ਤੇ ਪੂਰੇ। ਗੰਢੇ ਲੈ ਗਏ ਜੀ ਪੱਟ ਕੇ ਜੀ ਸਾਰੇ। ਗੰਢਿਆਂ ਤੇ ਅੱਖ ਵਾਲੇ ਜਣੇ ਦੀ ਹੋ ਗਈ ਸੀਗੀ ਜੀ। ਜਿਹੜੇ ਭਜਾ ਕੇ ਗਏ ਨਾਲ, ਉਹ ਵੀ ਕਹਿੰਦੇ ਸਾਨੂੰ ਅੱਧੇ ਕੁ ਦੇ ਦਿਓ, ਵਿੱਚੋਂ ਵੱਟ ਇੱਕ ਛੱਡ ਦਿਓ, ਸਾਨੂੰ ਐਂ ਛੱਡ ਦਿਓ। ਇਸ ਕਰਕੇ ਅਸੀਂ ਪੱਟ ਕੇ ਸਾਂਭ ਹੀ ਲਏ ਜੀ। ਆਹ ਮੱਕੀ ਖਾਲਾਂ। ਦੇਖੋ ਜੀ ਮੱਕੀ ਦੇ ਵਿਚਲੇ ਨਜ਼ਾਰੇ। ਕੱਲ੍ਹ ਇੱਕ ਵੱਟ ਪਾ ਗਏ ਸੀਗੇ, ਇਹ ਕਹਿੰਦੇ ਇੱਕ ਹੋਰ ਪਾਉਣੀ ਆ ਛੋਟੂ ਕਹਿੰਦਾ, ਮੈਂ ਕਿਹਾ ਚੱਲ ਫਿਰ। ਪੱਠਿਆਂ ਨੂੰ ਤਾਂ ਸਾਰੇ 10 ਮਿੰਟ ਨਹੀਂ ਲੱਗਦੇ ਜੀ, ਤਿੰਨ ਚਾਰ ਪੰਜ ਭਰੀਆਂ ਵੱਢਣੀਆਂ ਹੁੰਦੀਆਂ ਜੀ ਬਸ। ਚਾਰ ਪੰਜ ਭਰੀਆਂ ਵੱਢੀਆਂ ਗਈਆਂ। ਇਸ ਮੱਕੀ ਦੇ ਟਾਂਡੇ ਦਾ ਕੱਦ ਦੇਖੋ ਜੀ ਕਿੰਨਾ, ਕੱਦ ਬਹੁਤ ਹੈ ਐਤਕੀ। ਛੱਲੀ ਵੀ ਬਾਬੇ ਦੀ ਕਿਰਪਾ ਨਾਲ ਵਧੀਆ ਵਾ। ਹੁਣ ਤਾਂ ਪਾਣੀ ਦੇ ਸਿਰ ਤੇ ਹੀ ਆ, ਪਾਣੀ ਲੱਗੀ ਜਾਣਾ, ਛੱਲੀ ਦਾ ਦਾਣਾ ਮੋਟਾ ਹੁੰਦਾ ਜਾਣਾ, ਮੋਟੀ ਛੱਲੀ ਹੁੰਦੀ ਜਾਣੀ ਆ। ਇੱਧਰ ਚੱਲਦਾ ਜੀ ਪਾਣੀ 2 ਕਿੱਲਿਆਂ ਨੂੰ, 2 ਕਿੱਲੇ ਭਰ ਜਾਣਗੇ, ਫੇਰ ਹੋਰ ਥਾਂ ਛੱਡਾਂਗੇ। ਚਲੋ ਦੂਜੀ ਵੀ ਚੱਲ ਪੈਣੀ ਸੂਰਜ ਵਾਲੀ। ਟਰੈਕਟਰ ਤਾਂ ਲੱਗ ਗਿਆ ਗੂੰਗੂ ਕਰਨ ਦਾ। ਤੇ ਛੋਟੂ ਗਿਆ ਪਾਣੀ ਕੱਢਣ, ਬਾਜਰਾ ਬਾਹਲਾ ਭਰਿਆ ਹੋਇਆ ਠੋਕ ਕੇ। ਚਾਚਾ ਕਹਿੰਦਾ ਮੱਕੀ 'ਚ ਕੱਢ ਦੇ। ਆਹ ਪਤਾ ਨੀ ਕੀ ਬੀਜ ਕੇ ਗੱਲ। ਪੱਠੇ ਬੀਜਤੇ ਸੀਗੇ।
ਚਲੋ, ਪਾ ਲਈਏ ਜੀ ਵੱਟ, ਫਿਰ ਮਿਲਦੇ ਆ। ਦੋ ਵੱਟਾਂ ਪਾ ਤੀਆਂ, ਤਿੰਨ ਕਿਆਰੇ ਬਣਾ ਤੇ। ਮਿੰਟ ਸਾਰੇ ਲੱਗੇ ਸਾਨੂੰ 8। 8 ਮਿੰਟਾਂ ਦੇ ਵਿੱਚ ਵਿੱਚ ਦੋ ਵੱਟਾਂ ਪੂਰੀਆਂ ਪੂਰੀ ਕੀਤੀਆਂ। ਫਿਰ ਟਰੈਕਟਰ ਲਿਆਉਣਾ ਸੀ, ਫਿਰ ਜਿੰਦਾ ਕੱਢ ਕੇ ਮੰਗਣਾ ਸੀ ਕਿਸੇ ਦਾ, ਫਿਰ ਲਿਆਉਣਾ ਸੀਗਾ। ਤਿੰਨ ਕਿਆਰੇ ਬਣ ਗਏ, ਚਲੋ ਵਧੀਆ ਜੀ। ਕਈ ਵਾਰ ਲਾਈਟ ਲੂਟ ਨਹੀਂ ਹੁੰਦੀ ਤਾਂ ਸੂਰਜ ਵਾਲੀ ਚਲੋ ਵੀ ਰਾਣੀ ਭਰ ਦਿੰਦੀ ਆ ਫਿਰ ਤਾਂ। ਤੇ ਉਹ ਬਰਸੀਨ ਬੀਜਿਆ ਜੀ, ਪਤਾ ਨਹੀਂ ਕਹਿੰਦੇ ਗਰਮੀ ਵਾਲਾ ਬਰਸੀਨ ਆ, ਵੀ ਗਰਮੀ 'ਚ ਵੀ ਹੋ ਜਾਂਦਾ ਉਹ। ਟੋਟੂ ਕਰਦਾ ਕਹਿੰਦਾ ਸਰਦਾਰ, ਕਹਿੰਦਾ ਜੀ ਗਰਮੀ ਵਾਲਾ ਇਹ ਬਰਸੀਨ ਆ। ਬਾਕੀ ਲੱਗ ਜੂ ਪਤਾ ਹਰੇ ਹੋਏ ਤੋਂ ਕੀ ਕਹਿੰਦਾ ਵਾ। ਰੂੜੀ ਵਾਲਾ ਰੇਹ ਪਾਇਆ ਸੀਗਾ ਜੀ। ਦੇਖੋ ਕਿੰਨੇ ਵਿੱਚ ਲਿਫਾਫੇ ਆ, ਜਵਾਕਾਂ ਦੇ ਡਾਈਪਰ ਦੇਖੋ ਜੀ, ਲੋਕ ਕਿਵੇਂ ਸੁੱਟਦੇ ਆ ਰੂੜੀਆਂ ਉੱਤੇ। ਤੇ ਆਹ ਦੇਖੋ ਕੀ ਕੁਛ ਨਿਕਲਿਆ ਜੀ। ਖਾ ਕੇ ਲੇਜ਼ ਕੁਰਕੁਰੇ ਲੋਕ ਉਵੇਂ ਉੱਤੇ ਸੁੱਟ ਜਾਂਦੇ ਰੂੜੀਆਂ ਦੇ। ਆਹ ਡਾਈਪਰ ਦੇਖੋ ਕਿਵੇਂ ਵਿੱਚ ਪਿਆ ਜੀ। ਲੋਕਾਂ ਨੂੰ ਹੈ ਹੀ ਨਹੀਂ ਵੀ ਅਗਲੇ ਨੇ ਰੇਹ ਪਾਉਣਾ ਖੇਤ ਦੇ ਵਿੱਚ, ਵੀ ਆਹ ਜਵਾਕਾਂ ਦੇ ਡਾਈਪਰ ਡੂਪਰ ਆਪਦੇ ਬੋਰੀ 'ਚ ਪਾ ਲੈਣਾ, ਇਹ ਸੁੱਟ ਜਾਂਦੇ ਰੂੜੀਆਂ ਉੱਤੇ। ਚਲੋ ਠੀਕ ਆ ਜੀ, ਚੱਲਦੇ ਆ ਘਰ ਨੂੰ ਹੁਣ, ਰੋਟੀ ਰਾਟੀ ਖਾਈਏ ਚੱਲ ਕੇ, ਫਿਰ ਅਗਲੀ ਗੱਲਬਾਤ ਫਿਰ ਸੁਣਾਉਂਦੇ ਆ ਤੁਹਾਨੂੰ। ਹਾਂਜੀ, ਕਿੱਦਾਂ ਜੀ, ਹੋਰ ਕੀ ਹਾਲ ਚਾਲ ਆ? ਲਓ ਜੀ, ਆਏ ਸੀਗੇ ਆਪਾਂ ਅੱਜ ਅੰਬ ਵਾਲੀ ਮੋਟਰ ਤੇ। ਕਰੋ ਚੈੱਕ ਅੰਬ ਜੀ ਆਪਣੇ, ਜਿਹੜੇ ਝੜਨੇ ਸੀ ਹਵਾ ਦੇ ਨਾਲ ਝੜ ਗਏ, ਤੇ ਆਹ ਅੰਬ ਰਹਿ ਗਏ ਹੁਣ, ਮੋਟੇ ਮੋਟੇ ਰਹਿ ਗਏ ਬਸ ਨਾਲ। ਕੱਲ੍ਹ ਲੈ ਕੇ ਗਏ, ਚਟਨੀ ਬਣਾਈ ਸੀ, ਬੜੀ ਸਵਾਦ ਬਣੀ ਸੀ। ਝੜ ਵੀ ਬਹੁਤ ਗਏ ਥੱਲੇ, ਬਹੁਤ ਜ਼ਿਆਦਾ ਅੰਬ ਝੜਿਆ ਜੀ। ਆਹ ਇੱਧਰ ਖਿੱਚ ਕੇ ਢੇਰ ਲਾਤਾ ਬੰਦੇ ਨੇ ਆਪਣੇ ਨੇ। ਤੇ ਆਹ ਦੇਖੋ ਜੀ, ਬਹੁਤ ਅੰਬੀਆਂ ਡਿੱਗੀਆਂ ਜੀ ਹਵਾ ਦੇ ਨਾਲ, ਤੇ ਐਤਕੀਂ ਬਾਬੇ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਫਲ ਪਿਆ ਸੀਗਾ ਅੰਬਾਂ ਨੂੰ। ਦੇਖੋ, ਬਹੁਤ ਜ਼ਿਆਦਾ ਸੀਗਾ ਜੀ, ਗੁੱਛੇ ਹੀ ਲੱਗੇ ਆ, ਗੁੱਛੇ। ਇਹ ਹੈਗੇ ਤਾਂ ਜੀ ਚੂਪਣ ਵਾਲੇ ਅੰਬ ਆ, ਤੇ ਊਂ ਅਚਾਰ ਵੀ ਵਧੀਆ ਪੈ ਜਾਂਦਾ ਇਹਨਾਂ ਦਾ। ਤੇ ਬਾਕੀ ਹੁਣ ਭਈਆਂ ਨੇ ਆ ਜਾਣਾ ਜੀ, ਭਈਏ ਨਹੀਂ ਛੱਡਦੇ ਫਿਰ। ਭਈਏ ਫਿਰ ਢੇੜੇ ਪਾ ਦਿੰਦੇ, ਕੱਚੇ ਪੱਕੇ ਉਵੇਂ ਹੁੰਦੇ ਆ। ਆਹ ਆਪਣੇ ਕਰੇਲਿਆਂ ਦੀਆਂ ਜੀ, ਛੋਟੇ ਕਰੇਲੇ।
ਲਾਈ ਸੀਗੀ ਬਿੱਲੇ ਨੇ, ਜਾਲ ਬਣਾ ਕੇ ਚਾੜ੍ਹੀ ਆ ਵੇਲ ਤਾਂ ਨੂੰ। ਤੇ ਉਹ ਕਚਰਿੰਡਿਆਂ ਦੀ ਆ, ਛੋਟੇ ਜਿਹੇ ਲੱਗਦੇ ਹੁੰਦੇ ਆ। ਆਹ ਆਪਣੇ ਹੈਗੇ ਆ ਜੀ ਅੰਗੂਰ, ਦੇਖੋ ਅੰਗੂਰਾਂ ਦੇ ਵੀ ਗੁੱਛੇ ਲੱਗੇ ਹੋਏ ਆ ਜੀ। ਪਾਣੀ ਪੂਣੀ ਨਹੀਂ ਪੈਂਦਾ ਜੀ ਇਹਨੂੰ। ਆਹ ਅਮਰੂਦ ਆ, ਆਹ ਅਮਰੂਦਾਂ ਦੇ ਬੂਟੇ ਆ ਜੀ। ਆਏ ਸੀਗੇ ਗੇੜਾ ਮਾਰਨ ਇੱਧਰ ਜੀ, ਲਾਈਟ ਆਈ ਨਹੀਂ, ਲਾਈਟ ਸੀਗੀ ਥੋੜ੍ਹਾ ਟਾਈਮ ਪਹਿਲਾਂ, ਰਹਿ ਕੇ ਚਲੀ ਗਈ, ਉੱਧਰਲੀ ਚੱਲੀ ਜਾਂਦੀ ਆ। ਤੇ ਮੈਂ ਚੱਲ ਗੇੜਾ ਮਾਰ ਕੇ ਆਉਂਦੇ ਆ, ਸਾਈਕਲ ਤੇ ਆਏ ਸੀਗੇ। ਹੋਰ ਸੁਣਾਓ ਜੀ। ਪੈਲੀਆਂ ਵਾਹਤੀਆਂ ਜੀ, ਹੁਣ ਵਾਹ ਕੇ ਛੱਡੀਆਂ ਪਈਆਂ ਵਾ। ਬਸ ਨੇੜੇ ਜਾ ਕੇ ਮਾਰਾਂਗੇ ਸੁਹਾਗਾ, ਫੇਰ ਕਰਾਂਗੇ ਲੈਵਲ। ਆਹ ਮੱਕੀ ਦੇਖੋ ਜੀ ਆਪਣੀ, ਨਵਾਨ ਵਾਲੀ ਵਧੀਆ ਵਾ ਮੱਕੀ। ਆਹ ਪੈਲੀ ਆਪਣੇ ਵਾਲੀ ਜੀ, ਵਾਹਤੀ ਸੀਗੀ ਉਦਣ, ਵਾਹ ਕੇ ਛੱਡਤੀ। ਹੁਣ ਇਹਨੂੰ ਬਸ ਹੋਰ 1-2 ਤਰੀਕ ਤੱਕ ਮਾਰ ਕੇ ਸੁਹਾਗਾ ਫੇਰ ਕਰਾਂਗੇ ਲੈਵਲ ਜੀ। ਫਿਰ ਲੈਵਲ ਕਰਕੇ ਛੱਡ ਦਾਂਗੇ। ਤੇ ਉੱਧਰ ਰਹਿੰਦੇ ਆਪਣੇ 4-5 ਕਿੱਲੇ ਹਜੇ ਅੱਗ ਲਾਉਣ ਵਾਲੇ। ਉੱਧਰ ਏਰੀਆ ਵਾਹਵਾ ਵਾ, ਤਾਂਹੀਓ ਵਿਚਾਰਿਆਂ ਨੇ ਅੱਗ ਨਹੀਂ ਲਾਈ। ਆਹ ਲੋਕ ਵਿੱਚ ਰੌਣੀਆਂ ਕਰਕੇ ਵਾਹੀ ਜਾਂਦੇ ਜੀ। ਆਪਾਂ ਤਾਂ ਸੁੱਕੀ ਹੋਈ ਵਾਹੀ ਆ ਸਾਰੀ ਪੈਲੀ, ਆਪਾਂ ਨਹੀਂ ਰੌਣੀ ਕਰਕੇ ਮਗਰੋਂ ਘਾਹ ਬਾਹਲਾ ਵਿੱਚ ਹਰਾ ਹੋ ਜਾਂਦਾ ਜੀ, ਘਾਹ ਦਾ ਚੱਕਰ ਪੈ ਜਾਂਦਾ। ਰੌਣੀ ਕਰਾਂਗੇ ਨੇੜੇ ਜਾ ਕੇ, ਜਦੋਂ ਬਸ ਝੋਨਾ ਲਾਉਣਾ, ਇੱਕ ਦੋ ਦਿਨ ਪਹਿਲਾਂ ਮੋਟਰਾਂ ਚਲਾ ਦਾਂਗੇ ਸਾਰੀਆਂ, ਫਿਰ ਗਿੱਲੇ ਹੋ ਜਾਂਦੇ ਵਾਹਣ। 2 ਕਿੱਲੇ ਆਪਣੇ ਆਹ ਵਾ ਜੀ, ਸੇਮ ਦੇ ਨਾਲ ਲੱਗਦੇ ਇੱਧਰ। ਇਹ ਅੰਡਰਗਰਾਉਂਡ ਪਾਣੀ ਆ, ਉਹ ਮੋਟਰ ਤਾਂ ਅੰਬ ਵਾਲੀ ਦੀ, ਇਹ ਵੀ ਉਦਣ ਵਾਹਤੀ ਸੀਗੀ। ਤੇ ਬਸ ਹੁਣ ਮਾਰ ਕੇ ਸੁਹਾਗਾ ਫੇਰ ਕਰਾਂਗੇ ਲੈਵਲ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਫਿਰ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।